ਆਗੇ ਮੈਨੂੰ ਕਹਿੰਦਾ ਮੈਂ ਹੈਡਫੋਨ ਲਾਇਆ ਮੇਰੇ ਤੋਂ ਆ ਵੀ ਹੈਗਾ ਜੇ ਦੱਸੋ ਕੀ ਹੈਗਾ ਦੱਸੋ ਮੈਂ ਚੰਗਾ ਪਰ ਇੰਡੀਕੇਟਰ ਦੇਖੇ ਪਰ ਕੁਝ ਨਹੀਂ ਹੋ ਰਿਹਾ ਮੇਰੇ ਕੋਲ ਲਾਰ ਪੱਟੀ ਆ ਰਹੀ ਹੈ ਇਹ ਆ ਦੇ ਇਹ ਨਾਲ ਗੜਮੇ ਲੇ ਨੂੰ ਕਰਦੇ ਇਹਨੇ ਮੈਨੂੰ ਕਹਿੰਦਾ ਦੂਜਾ ਵੀ ਰੱਖਿਆ ਕਿੱਥੇ ਗਿਆ ਕਿੱਥੇ ਆ ਯਾਰ ਆਪ ਯਾਰ ਆਪ ਜੀ ਓਏ ਯਾਰ ਓਏ ਨਹੀਂ ਬੀਤੇ ਨਾ ਇਹ ਚੱਡੀ ਕੱਟ ਮਾਰ ਰਿਹਾ ਦੁਪਾਰਾ ਚੱਲ ਰਹੀ ਚੱਲ ਬਦ ਗੁੱਝੀ ਹੋਈ ਸਾਈਡ ਤੇ ਆਏ ਐਕਟਿਵਾਈਡ ਮਰੀ ਆ ਆ ਕੇ ਕਹਿੰਦਾ ਤੂੰ ਸਿਆਣਾ ਨਹੀਂ ਚਲਾਣਾ ਮੈਂ ਵੀ ਹੈੱਡਫੋਨ ਲਾਏ ਹੋਏ ਸੀ ਮੁੰਡੇ ਨੇ ਆ ਕੇ ਮੈਨੂੰ ਕਹਿੰਦਾ ਮੈਂ ਹੈੱਡਫੋਨ ਲਾਏ ਮੇਰੇ ਤੋਂ ਆ ਵੀ ਹੈਗਾ ਜੀ ਦੱਸੋ ਕੀ ਹੈਗਾ ਤੇ ਕੋਈ ਆਏ ਦੀ ਗਨ ਵਿਖਾਉਂਦਾ ਕਹਿੰਦਾ ਮੇਰੇ ਤੋਂ ਆ ਵੀ ਹੈਗਾ ਮੈਂ ਕਿੱਥੇ ਘੜਦੇ ਵਿਖਾਦੇ ਨਾਲ ਪੁਲਿਸ ਵਾਲੇ ਇੱਥੇ ਮੈਂ ਕਹਿੰਦਾ ਇੱਥੇ ਪੁਲਿਸ ਵਾਲੇ ਖਲੋਤੇ ਇੱਥੇ ਕਹਿੰਦਾ ਮੇਰਾ ਪਿਓ ਇੱਥੇ ਵੇਖ ਲਾਂਗੇ ਜੋ ਵੇਖ ਹੋਣਾ ਇਹ ਨਹੀਂ ਗੱਲ ਮੁੰਡੇ ਦੀ ਨਾਲ ਇਹ ਵੀ ਭਾਈ ਖਲੋਤੇ ਆ ਨਾਲ ਸਾਰੇ ਆ ਗਏ ਇਹਨਾਂ ਭਾਈ ਨੇ ਦੇਖਿਆ ਗੱਡੀ ਵੱਜੇ ਗੱਡੀ ਵੱਜੀ ਨਹੀਂ ਆ ਵੱਜੀ ਵੀ ਨਹੀਂ ਗੱਡੀ ਇਹ ਆ ਕੇ ਸਾਈਡ ਤੋਂ ਉਤਰ ਆ ਕੇ ਕਹਿੰਦਾ ਬਾਹਰ ਨਿਕਲ ਲਾ ਦੱਸੋ ਵੱਜੀ ਵੀ ਨਹੀਂ ਗੱਡੀ ਮੈਂ ਕਿਹਾ ਇੱਥੇ ਇਹਦੇ ਕੈਮਰੇ ਲੱਗੇ ਆ ਬਿਲਕੁਲ ਨਿਕਲੇ ਜੇ ਕੈਮਰੇ ਨਿਕਲਦੇ ਕਢਵਾ ਲੈਨੇ ਆ ਤੁਸੀਂ ਕਿਤੇ ਦਹੀ ਹੋ ਕਿ ਦਹੀ ਅਹੀਂ ਘਾਰ ਤੇ ਸੀ ਭਾਜੀ ਆ ਸਾਈਡ ਉਹ ਸਕੂਟੀ ਦੇ ਪਿੱਛੋਂ ਆਇਆ ਅਚਾਨਕ ਹੀ ਚਲੇ ਗਏ ਆ ਆ ਵੇਖੋ ਉਹ ਜਾਣ ਦਾ ਭਾਤਾ ਭਾਈ ਤੁਸੀਂ ਕਰੋਗੇ ਕੀ ਉਹਨੇ ਉਹਨਾਂ ਨੇ ਭਾਈ ਉਹਨਾਂ ਨੇ ਦੇਖੋ ਜੋ ਹੋਣਾ ਚਾਹੀਦਾ ਦੇਖੋ ਜੇ ਇਹ ਥੋੜਨਾ ਹੋਏਗਾ ਕਿ ਪੁਲਿਸ ਵਾਲੇ ਕਹਿੰਦੇ ਮੇਰੇ ਪਿਓ ਦੀ ਦੁਕਾਨ ਇਥੇ ਉਹ ਕੱਲਾ ਹੀ ਬਾਤ ਚ ਕੋਈ ਆਇਆ ਯਾਰ ਸੱਤੀ ਆਇਆ ਯਾਰ ਸੱਤੀ ਆਏ ਦੋ ਜਣੇ ਬਾਤੋਂ ਹੋਰ ਮੇਰਾ ਨਾਮ ਭਾਈ ਅੰਛੂ ਹੈਗਾ ਜੇ ਉਹ ਗੱਲ ਇਹ ਹੈਗੀ ਸੀ ਕਿ ਮੈਂ ਆਪਣੀ ਦੁਕਾਨ ਤੋਂ ਤੁਥੋਂ ਨਿਕਲਿਆ ਹੀ ਆ ਠੀਕ ਹੈ ਤੇ ਮੈਂ ਸਿੱਧਾ ਜਾਣਾ ਸਟੇਟ ਇਹਨਾਂ ਦੀ ਨਾਲ ਲੈਫਟ ਹੈਂਡ ਸਾਈਡ ਦਾ ਸ਼ੀਸ਼ਾ ਤੇ ਨਾਲ ਰਾਈਟ ਹੈਂਡ ਸਾਈਡ ਹੈਗਾ ਠੀਕ ਹੈ ਤੇ ਮੈਂ ਇਹਨਾਂ ਦੇ ਰਾਈਟ ਹੈਂਡ ਸਾਈਡ ਤੋਂ ਜਾ ਰਿਹਾ ਇਹ ਆਪਾਂ ਸੇ ਗਾਣੀ ਗੁਨੇ ਲਾ ਕੇ ਗੱਲਾਂ ਕਰਦੇ ਜਾ ਰਿਹਾ। ਮੈਂ ਰਾਈਟ ਸਾਈਡ ਵੇਖਦੇ ਪਿਆ ਨਾ ਲੈਫਟ ਸਾਈਡ ਵੇਖਦੇ ਪਿਆ ਤੇ ਇਹਨਾਂ ਨੇ ਲਿਆ ਕੇ ਸਿੱਧੀ ਗੱਡੀ ਮੇਰੇ ਵਿੱਚ ਵਾਰੀ। ਜਿਹਰਾਂ ਨੂੰ ਖਿਲਾਰ ਕੇ ਪੁੱਛਿਆ ਚਾਰੋਂ ਜਾਰੇ ਬਾਹਰ ਨਿਕਲਿਆ। ਫਿਰ ਇਹਨਾਂ ਨੂੰ ਆਪਾਂ ਫੜਿਆ ਕਿ ਹਾਂ ਵੀ ਤੁਸੀਂ ਕੀ ਆ? ਮੈਂ ਐਕਟਿਵ ਤੇ ਸੀ ਉੱਤੋਂ ਇਹਨਾਂ ਦਾ ਲੋਕਲ ਨੰਬਰ ਨਹੀਂ ਆ ਬਾਹਰ ਦੇ ਹੋ ਗਿਆ ਇੱਥੇ ਆ ਕੇ ਲੜਾਈ ਕਰ ਰਿਹਾ। ਇਸ ਕਰਕੇ ਆਪਾਂ ਇਹਨਾਂ ਨੂੰ ਫੜਿਆ ਆ। ਨਹੀਂ ਨਹੀਂ ਵੈਪਨ ਇਹਨਾਂ 'ਚੋ ਇੱਕ ਜਾਨੇ ਨੇ ਗੱਲ ਕੀਤੀ ਕਿ ਕਿ ਤਰਾ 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 ਮੈਂ ਕਹਾ ਕੱਢ ਲਓ ਫਿਰ ਮੈਂ ਇੱਥੇ ਹੀ ਆਗਾ ਫਿਰ ਇਹਨਾਂ ਨੇ ਚਾਰ ਜਾਰੇ ਪਏ ਆ। ਉਧਰੋਂ ਮੇਰੇ ਭਰਾ ਆ ਗਏ ਫਿਰ ਤੁਹਾਡੀ ਦੁਕਾਨ ਕਿੱਥੇ ਹੈਗੀ ਹੈ ਮੇਰੀ ਦੁਕਾਨ ਨਾਰੀ ਸ਼ੋਪਿੰਗ ਪਲੈਕਸ ਤੇ ਤੁਹਾਡਾ 에어 ਟਿਕਟਾਂ ਦਾ ਟੂਰ ਐਂਡ ਟਰੈਵਲ ਦਾ ਕੰਮ ਹੈ ਜੇ ਤੁਸੀਂ ਕਿਹਦੇ ਵੀ ਕਿ ਮੇਰੀ ਡੈਡੀ ਇੱਥੇ ਹੁੰਦੇ ਕੋਈ ਡਾਕਟਰ ਨਹੀਂ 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 ਮੈਂ ਇਹਨਾਂ ਨੂੰ ਕਹਿ ਕੇ ਚੱਲੋ ਸਾਈਡ ਤੋਂ ਆ ਕੇ ਗੱਲ ਕਰਦੇ ਹਾਂ ਤੇ ਇਹ ਆਪਸ ਚ ਆ ਕੇ ਮੈਨੂੰ ਫੜਦੇ ਪਏ ਹੋਣੇ ਤੇ ਉਹਨੂੰ ਮੇਰੇ ਭਰਾ ਆ ਕੇ ਤੇ ਆਪਾਂ ਇਹਨਾਂ ਨੂੰ ਸਮੇਟ ਲਿਆ ਸੀ ਬਸ ਇੰਨੀ ਗੋ ਨਹੀਂ ਨਹੀਂ ਇਹਨਾਂ ਕੋਈ ਇੱਕ ਅੱਦੇ ਕੋ ਕਿਰਚਾ ਗਈ ਸੀ ਮੈਂ ਫੜੀ ਆ ਪਤਾ ਨਹੀਂ ਹੁਣ ਇੱਕ ਅੰਨਾ ਚ ਮੰਗਾ ਹੀ ਕਰਦੇ ਆਗੇ ਇਹਨਾਂ ਦਾ ਵੇਖੋ ਜੋ ਬੰਦੀ ਕਾਰਵਾਈ ਇਹਨਾਂ ਦੀ ਕਾਗਜ਼ੀ ਵੇਖੇ ਜਾਣ ਇਹਨਾਂ ਕੋ ਪੂਰੇ ਹੈਗੇ ਜਾਂ ਨਹੀਂ ਹੈਗੇ ਫਿਰ ਇਹਨਾਂ ਦਾ ਜੋ ਵੀ ਬੰਦਾ ਆ ਆਪਣੇ ਜਿਹੜੇ ਸਰ ਬੈਠੇ ਨੇ ਇਥੇ ਵੱਡੇ ਉਹ ਆਪੇ ਕਾਰਵਾਈ ਕਰਨਗੇ ਪਤਾ ਹੀ ਨਹੀਂ ਮੈਂ ਪੁੱਛਦਾ ਇਹਨ ਨੂੰ ਕੀ ਚੱਲੇ ਇਹ ਕਿਹੜੀ ਜਗ੍ਹਾ ਲੱਗ ਲੱਗ ਇਹ ਲਾਂਸ ਰੋਡ ਆ ਤੇ ਇੱਥੇ ਲੜਦਾ ਪਿਆ ਸੀ ਕੋਈ ਹਾਂਜੀ ਮੋਕੇ ਤੇ ਪੁੱਛੀ ਲੜਦਾ ਪਿਆ ਕੋਈ ਏਨੇ ਤੇਰੇ ਕਾਰ ਵਾਲੇ ਨਾਲ ਐਕਟਵਾ ਟੱਚ ਹੋ ਗਈ ਆ ਹਾਂਜੀ ਉਹਦੇ ਕਰਕੇ ਆ ਕੋਈ ਵੇਖਦੇ ਆ ਨਾ ਪੁੱਛਦੇ ਕੀ ਕਰੀ ਜੱਖਮੀ ਨਹੀਂ ਹੋਇਆ ਨਹੀਂ ਜੱਖਮੀ ਨਹੀਂ ਦੋ ਜਣੇ ਲੜਦੇ ਪਏ ਸੀ ਦੋ ਜਣੇ ਲੜਦੇ ਪਏ ਸੀ